ਗੱਲ ਲੈਂਗੁਏਜ ਦੀ, ਭਾਸ਼ਾ ਦੀ ਹੈ ਵੀ ਭਾਸ਼ਾ ਕਿਉਂ। ਹਾਂ, ਜਿਹੜੀ ਇੱਕ ਵੱਖਰੀ ਗੱਲ ਹੈ, ਸਾਡੀਆਂ ਦੋ ਸਟੇਟ ਲੈਂਗੁਏਜਸ ਨੇ, ਇੱਕ ਹਿੰਦੀ ਹੈ, ਦੂਜੀ ਇੰਗਲਿਸ਼ ਹੈ। ਸੈਂਟਰ ਗਵ
ਹਾਂਜੀ, ਅੱਜ ਅਸੀਂ ਪਿੰਡ ਨੱਥੂ ਚਾਹਲ, ਜ਼ਿਲ੍ਹਾ ਕਪੂਰਥਲਾ ਵਿਖੇ ਸਾਰੇ ਹੀ ਸ਼ਹਿਰ ਨਿਵਾਸੀ ਇਕੱਠੇ ਹੋਏ ਹਾਂ। ਪਿੰਡ ਦੇ ਪਤਵੰਤੇ ਸੱਜਣ, ਸ਼ਹਿਰ ਦੇ ਮੋਹਤਬਰ ਸਾਹਿਤਕਾਰ, ਕਵੀ ਤੇ ਮੰਨੇ ਪਰਮੰਨੇ ਲਿਖਾਰੀ ਅੱਜ ਇੱਥੇ ਆਏ ਨੇ ਤੇ ਪੰਜਾਬ ਸਰਕਾਰ, ਡਾਇਰੈਕਟਰ ਭਾਸ਼ਾ ਵਿਭਾਗ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਇੱਕ ਲਹਿਰ ਆਰੰਭ ਕੀਤੀ ਗਈ ਹੈ ਕਿ ਪੇਂਡੂ ਲਾਇਬ੍ਰੇਰੀਆਂ ਨੂੰ ਸਹਿਯੋਗ ਦੇਣ।
ਪੰਜਾਬ ਸਰਕਾਰ ਦੀ ਯੋਗ ਅਗਵਾਈ ਵਿੱਚ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਵੱਲੋਂ ਮਿਤੀ ਛੱਬੀ ਛੇ ਦੋ ਹਜ਼ਾਰ ਪੱਚੀ ਵੀਰਵਾਰ ਨੂੰ ਪਿੰਡ ਨੱਥੂ ਚਾਹਲ ਕਪੂਰਥਲਾ ਦੀ ਲਾਇਬ੍ਰੇਰੀ ਵਿਖੇ ਪੁਸਤਕਾਂ ਦੀ ਮਹੱਤਤਾ ਤੇ ਵਿਸ਼ੇਸ਼ ਭਾਸ਼ਣ ਦਾ ਆਯੋਜਨ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਸਰਦਾਰ ਸੁਖਚੈਨ ਸਿੰਘ ਵੱਲੋਂ ਕੀਤੀ ਗਈ ਅਤੇ ਬਤੌਰ ਮੁੱਖ ਮਹਿਮਾਨ ਪਿੰਡ ਦੇ ਸਰਪੰਚ ਸਰਦਾਰ ਦਲਵਿੰਦਰ ਸਿੰਘ ਚਾਹਲ ਹਾਜ਼ਰ ਹੋਏ। ਇਸ ਮੌਕੇ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਵੱਲੋਂ ਪੁਸਤਕਾਂ ਦੀ ਮਹੱਤਤਾ ਬਾਰੇ ਵਿਸ਼ੇਸ਼ ਭਾਸ਼ਣ ਦਿੱਤਾ ਗਿਆ ਅਤੇ ਆਪਣੀ ਕਿਤਾਬ ਕੁੜੀ ਡਾਲਰ ਖੋਜਣ ਚੱਲੀ ਵੀ ਲਾਇਬ੍ਰੇਰੀ ਨੂੰ ਭੇਟ ਕੀਤੀ। ਸਮਾਗਮ ਦੌਰਾਨ ਡਾਕਟਰ ਹਰਭਜਨ ਸਿੰਘ ਨੇ ਅੱਜ ਦੇ ਡਿਜੀਟਲ ਯੁੱਗ ਵਿੱਚ ਨੌਜਵਾਨ ਪੀੜ੍ਹੀ ਨੂੰ ਮੋਬਾਈਲ ਦੇ ਨੁਕਸਾਨ ਬਾਰੇ ਦੱਸਦਿਆਂ ਕਿਤਾਬਾਂ ਨੂੰ ਆਪਣਾ ਰਾਹ ਦਸੇਰਾ ਚੁਣਨ ਦਾ ਸੁਨੇਹਾ ਦਿੱਤਾ। ਸਮਾਗਮ ਮੌਕੇ ਜ਼ਿਲ੍ਹੇ ਦੇ ਵੱਖ-ਵੱਖ ਲੇਖਕਾਂ, ਸਾਹਿਤਕਾਰਾਂ ਵੱਲੋਂ ਆਪਣੀਆਂ ਰਚਨਾਵਾਂ ਸਾਂਝੀਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਚੰਨ ਮੋਮੀ, ਰਾਣਾ ਸੈਦੋਵਾਲੀਆ, ਮਨਜਿੰਦਰ ਕਮਲ ਵੀ ਸ਼ਾਮਲ ਸਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਗੁਰਚਰਨ ਸਿੰਘ ਚਾਹਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੱਥੂ ਚਾਹਲ ਦੇ ਨੇ ਸ਼ਿਰਕਤ ਕੀਤੀ ਤੇ ਪੁਸਤਕਾਂ ਦੀ ਮਹੱਤਤਾ ਤੇ ਵਿਚਾਰ ਚਰਚਾ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਰਾਣਾ ਸੈਦੋਵਾਲੀਆ ਦੀ ਰਚਨਾ।
ਉਹ ਚਾਹੁੰਦੇ ਨੇ ਵੰਡੇ ਰਹਿਣ ਤੇ ਵੱਖੋ ਵੱਖਰੇ ਝੰਡੇ ਰਹਿਣ। ਜਾਤੀਂ ਗੋਤੀਂ ਮਜ਼੍ਹਬੀਂ ਬੱਝੇ, ਤ੍ਰਿਸ਼ੂਲ ਤੇ ਭਿੜਦੇ ਖੰਡੇ ਰਹਿਣ। ਉਹ ਚਾਹੁੰਦੇ ਨੇ ਵੰਡੇ ਰਹਿਣ ਤੇ ਵੱਖੋ ਵੱਖਰੇ ਝੰਡੇ ਰਹਿਣ। ਫਿਰਕਿਆਂ ਦੇ ਫਿਕਰਾਂ ਵਿੱਚ ਰੁੱਝੇ ਤੇ ਲੂੰਹਦੇ ਸਾੜ ਦੇ ਕੰਢੇ ਰਹਿਣ। ਉਹ ਚਾਹੁੰਦੇ ਨੇ ਵੰਡੇ ਰਹਿਣ।
ਬਹੁਤ ਅੱਛਾ।
ਆਪਸ ਵਿੱਚ ਹੀ ਗੁੱਥਮ ਗੁੱਥਾ, ਗੁੰਮਸੁੰਮ ਅਸਲ ਏਜੰਡੇ ਰਹਿਣ। ਉਹ ਚਾਹੁੰਦੇ ਨੇ ਵੰਡੇ ਰਹਿਣ। ਬਹਿ ਕੇ ਜਪੀ ਜਪਾਈ ਜਾਵਣ, ਬਹਿ ਕੇ ਜਪੀ ਜਪਾਈ ਜਾਵਣ, ਵਿਹਲੜ ਖਾਂਦੇ ਮੰਡੇ ਰਹਿਣ। ਉਹ ਚਾਹੁੰਦੇ ਨੇ ਵੰਡੇ ਰਹਿਣ। ਸਮੇਂ ਸਮੇਂ ਇਹ ਸਾਂਝ ਦੇ ਦੁਸ਼ਮਣ, ਸਮੇਂ ਸਮੇਂ ਇਹ ਸਾਂਝ ਦੇ ਦੁਸ਼ਮਣ, ਬਣੇ ਸੱਤਾ ਦੇ ਹੱਥਕੰਡੇ ਰਹਿਣ। ਉਹ ਚਾਹੁੰਦੇ ਨੇ ਵੰਡੇ ਰਹਿਣ। ਤੇ ਸੈਦੋਵਾਲ ਤੇ ਰਾਣਾ ਦੋਵੇਂ, ਇਹ ਹੁੰਦੇ ਜੁੰਡੀਓ ਜੁੰਡੀ ਰਹਿਣ, ਉਹ ਚਾਹੁੰਦੇ ਨੇ ਵੰਡੇ ਰਹਿਣ ਤੇ
ਵੀ ਆਉਂਦੇ ਨੇ, ਹਥਿਆਰਾਂ ਸਮੇਤ ਆਉਂਦੇ ਨੇ ਤੇ ਉਡਾ ਦਿੰਦੇ ਨੇ ਗਰਦਨਾਂ। ਇਹੀ ਭਾਣਾ ਵਰਤਣਾ, ਅਸੀਂ ਦੂਰ ਜੋ ਖੜੇ ਹਾਂ, ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ। ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ। ਫਟੇ ਹੋਏ ਕੱਪੜੇ ਤੇ ਜਿਸਮਾਂ 'ਚ ਖੁੱਭੇ ਦੰਦ ਇਸ ਗੱਲ ਦਾ ਸਬੂਤ ਨੇ ਕਿ ਹਾਕਮ ਮਜ਼ਬੂਤ ਨੇ। ਫਟੇ ਹੋਏ ਕੱਪੜੇ ਤੇ ਜਿਸਮਾਂ 'ਚ ਖੁੱਭੇ ਦੰਦ ਇਸ ਗੱਲ ਦਾ ਸਬੂਤ ਨੇ ਕਿ ਹਾਕਮ ਮਜ਼ਬੂਤ ਨੇ। ਪਰ ਕਿਉਂ ਮਜ਼ਬੂਤ ਨੇ? ਅਸੀਂ ਘਰਾਂ 'ਚ ਜੋ ਲੁਕੇ ਹਾਂ, ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ। ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ। ਸਾਡੇ ਸੀਨਿਆਂ 'ਚ ਕੁਝ ਬਗਾਵਤ ਵਾਂਗ ਖੌਲਦਾ ਹੈ, ਪਰ ਅਫਸੋਸ ਇਹ ਵੀ ਅੰਦਰੋਂ ਅੰਦਰੀ ਖੌਲਦਾ ਹੈ। ਉਂਝ ਕਹਿਣ ਨੂੰ ਅਸੀਂ ਗਿਣਤੀ 'ਚ ਬੜੇ ਹਾਂ, ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ। ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ। ਕਬਰਾਂ 'ਚ ਖੜਕਦੇ ਹੱਡ ਤੇ ਬਾਜ਼ਾਰਾਂ 'ਚ ਲੱਥਦੀ ਪੱਤ, ਉਹ ਚੱਲ ਤੂੰ ਇਹਨਾਂ ਨੂੰ ਛੱਡ, ਤੂੰ ਬਸ ਇੰਨਾ ਹੀ ਦੱਸ ਕਿ ਅਸੀਂ ਕਿੰਨੇ ਕੁ ਖਰੇ ਹਾਂ। ਅਸੀਂ ਗੈਰ ਜ਼ਿੰਮੇਵਾਰ ਬੰਦੇ ਹਾਂ, ਸਾਡੀ ਹਾਜ਼ਰੀ 'ਚ ਉਹ ਬਹੁਤ ਕੁਝ ਹੋਇਆ ਹੈ ਜੋ ਨਹੀਂ ਸੀ ਹੋਣਾ ਚਾਹੀਦਾ, ਜੋ ਨਹੀਂ ਸੀ ਹੋਣਾ ਚਾਹੀਦਾ। ਸਾਡਾ
ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਭਾਸ਼ਾ ਦਫ਼ਤਰ ਵੱਲੋਂ ਇੱਕ ਨਵੇਕਲੀ ਪਹਿਲ ਕਦਮੀ ਕੀਤੀ ਗਈ ਹੈ ਕਿ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਨੂੰ ਭਾਸ਼ਾ ਵਿਭਾਗ ਦਫ਼ਤਰ ਵੱਲੋਂ ਸਹਿਯੋਗ ਦੇਣਾ ਤੇ ਉਹਨਾਂ ਦੇ ਨਾਲ ਪਿੰਡ ਵਾਸੀਆਂ ਨੂੰ ਇਕੱਠੇ ਕਰਕੇ ਕਿਤਾਬਾਂ ਦੀ ਮਹੱਤਤਾ, ਕਿਤਾਬਾਂ ਦੇ ਜ਼ਿੰਦਗੀ ਨੂੰ ਬਦਲਣ ਦੇ ਜੋ ਨਜ਼ਰੀਏ ਨੇ ਕਿਤਾਬਾਂ ਪੜ੍ਹ ਕੇ, ਜਾਂ ਆਉਣ ਵਾਲੀ ਪੀੜ੍ਹੀ ਨੂੰ ਕਿਤਾਬ ਦੀ ਜਿਹੜਾ ਸੁਨੇਹਾ ਦੇਣਾ, ਉਸ ਬਾਰੇ ਜਿਹੜੀ ਅੱਜ ਵਿਚਾਰ ਚਰਚਾ ਕੀਤੀ ਗਈ। ਅੱਜ ਆਪਣੇ ਹੀ ਪਿੰਡ ਨੱਥੂ ਚਾਹਲ, ਜਿੱਥੇ ਮੈਂ ਆਪਣੇ ਨੌਕਰੀ ਦੀ ਸ਼ੁਰੂਆਤ ਕੀਤੀ ਸੀਗੀ, ਉੱਥੋਂ ਹੀ ਅਸੀਂ ਇਸ ਸਮਾਗਮ ਦੀ, ਇਸ ਵਿਚਾਰ ਚਰਚਾ ਦੀ ਜਿਹੜੀ ਲੜੀ ਦੀ ਪਹਿਲੀ ਕੜੀ ਹੈ, ਉਹ ਅਸੀਂ ਅੱਜ ਇੱਥੋਂ ਹੀ ਸ਼ੁਰੂ ਕਰ ਰਹੇ ਹਾਂ। ਔਰ ਇੱਥੇ ਹੀ ਪਤਵੰਤੇ ਸੱਜਣ, ਸਾਰੇ ਹੀ ਪਿੰਡ ਵਾਸੀ, ਨੌਜਵਾਨ ਪੀੜ੍ਹੀ ਤੇ ਸਾਡੇ ਸ਼ਹਿਰ ਦੇ ਮੰਨੇ ਪਰਮੰਨੇ ਕਵੀ, ਉੱਚ ਕੋਟੀ ਦੇ ਸਾਹਿਤਕਾਰ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਜੀ, ਡਾਕਟਰ ਹਰਭਜਨ ਸਿੰਘ, ਕਪੂਰਥਲੇ ਦੇ ਬਾਬਾ ਬੋਹੜ ਚੰਦ ਮੋਮੀ ਜੀ, ਰਾਣਾ ਸੈਦੋਵਾਲੀਆ ਤੇ ਮਨਜਿੰਦਰ ਕਮਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਕਿਤਾਬਾਂ ਦੀ ਮਹੱਤਤਾ, ਜੋ ਸਾਡੇ ਜੀਵਨ ਵਿੱਚ ਕੀ ਰੋਲ ਨਿਭਾਉਂਦੀਆਂ ਨੇ ਕਿਤਾਬਾਂ, ਉਹਦੇ ਬਾਰੇ ਚਾਨਣਾ ਪਾਇਆ ਤੇ ਕੁਝ ਕਵੀਆਂ ਨੇ ਆਪਣੀਆਂ ਕਵਿਤਾ ਪੇਸ਼ ਕਰਕੇ ਜਿਹੜਾ ਇਸ ਸਮਾਗਮ ਦਾ ਰੰਗ ਬੰਨਿਆ।
ਤੇ ਬਹੁਤ ਵਧੀਆ ਅੱਜ ਦਾ ਸਮਾਗਮ ਨੇਪਰੇ ਚੜਿਆ ਔਰ ਉਮੀਦ ਕਰਦੀ ਹਾਂ ਕਿ ਨੌਜਵਾਨ ਪੀੜ੍ਹੀ ਇਸ ਸਮਾਗਮ ਤੋਂ ਬਹੁਤ ਕੁਝ ਸਿੱਖੇਗੀ। ਜਿਹੜੀ ਕਿਤਾਬਾਂ ਦੀ ਲਹਿਰ ਭਾਸ਼ਾ ਵਿਭਾਗ ਡਾਇਰੈਕਟਰ ਪੰਜਾਬ ਜੀ ਦੇ ਨਿਸ਼- ਦਿਸ਼ਾ ਨਿਰਦੇਸ਼ ਹੇਠ ਜਿਹੜੀ ਚਲਾਈ ਗਈ ਲਹਿਰ ਹੈ, ਇਹ ਜ਼ਰੂਰ ਸਫਲ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ ਤੇ ਘਰ ਘਰ ਕਿਤਾਬ ਜ਼ਰੂਰ ਪਹੁੰਚੇਗੀ। ਤੇ ਆਪਾਂ ਸਾਰਿਆਂ ਨੂੰ ਵੀ ਹੰਭਲਾ ਮਾਰਨਾ ਚਾਹੀਦਾ ਹੈ ਕਿ ਆਪਾਂ ਕਿਤਾਬ ਖਰੀਦਣ ਤੇ ਕਿਤਾਬ ਪੜ੍ਹਨ ਤੇ ਤਵੱਜੋ ਦਈਏ। ਬਹੁਤ ਬਹੁਤ ਧੰਨਵਾਦ।
ਤੌਰ ਤੇ ਕਿਸੇ ਵੀ ਭਾਸ਼ਾ ਦਾ ਜੋ ਮੁੱਢਲਾ ਇੱਕ ਕਹਿ ਲਈਏ ਕਿ ਜੋ ਕੰਮ ਹੈ, ਉਹ ਕਮਿਊਨੀਕੇਟ ਕਰਨਾ ਹੈ, ਸੰਚਾਰ ਕਰਨਾ ਹੈ, ਆਪਣੀ ਗੱਲ ਦੂਜੇ ਤੱਕ ਪਹੁੰਚਾਉਣੀ ਹੈ। ਉਹਦੇ ਰਾਹੀਂ ਸ਼ਬਦ ਨੇ ਔਰ ਸ਼ਬਦ ਅੱਖਰਾਂ ਤੋਂ ਬਣਦੇ ਨੇ। ਸ਼ਬਦ ਕੱਲਾ ਸ਼ਬਦ ਨਹੀਂ ਹੈ, ਸ਼ਬਦ ਦੇ ਨਾਲ ਬਹੁਤ ਵੱਡਾ ਕਨਸੈਪਟ ਜਿਹੜਾ ਆ ਉਹ ਜੁੜਿਆ ਹੁੰਦਾ ਹੈ। ਜਿਵੇਂ ਹੁਣ ਇੱਥੇ ਲਿਖਿਆ ਅੰਬਰ, ਕਹਿਣ ਨੂੰ ਤਾਂ ਤਿੰਨ ਅੱਖਰ ਆ, ਜਦੋਂ ਤੁਸੀਂ ਅੰਬਰ ਬੋਲਦੇ ਆ ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਪਿਕਚਰ ਜਿਹੜੀ ਉਹ ਪੂਰੀ ਬਣਦੀ ਆ। ਆਪਾਂ ਆਪਣਾ ਕਹਿੰਦੇ ਕਿ ਵਿਰਾਸਤ, ਕਲਚਰ ਜਾਂ ਕੋਈ ਵੀ ਸ਼ਬਦ ਜਿਹੜਾ ਆਪਾਂ ਕਹਿ ਲਈਏ, ਉਹਦੇ ਨਾਲ ਪੂਰੇ ਦਾ ਪੂਰਾ ਇੱਕ ਕਨਸੈਪਟ ਬਣਦਾ ਔਰ ਕਨਸੈਪਟ ਦੇ ਨਾਲ ਸਾਡੀ ਸਮਝ ਜਿਹੜੀ ਆ ਉਹ ਬਣਦੀ ਆ। ਸੋ ਕਿਉਂਕਿ ਮੈਂ ਐਜੂਕੇਸ਼ਨ 'ਚ ਆ, ਬਹੁਤ ਸਮਾਂ ਮੈਂ ਐਜ ਏ ਟੀਚਰ ਐਜੂਕੇਟਰ ਵੀ ਕੰਮ ਕੀਤਾ ਆ। ਬੰਦਾ ਸਮਝਦਾ ਕਿਵੇਂ ਆ, ਆਪਾਂ ਸਿੱਖਦੇ ਕਿਵੇਂ ਆ, ਇਹਦੇ ਤੇ ਮੈਂ ਕਾਫੀ ਕੁਝ ਇਹਦੇ ਬਾਰੇ ਪੜ੍ਹਿਆ ਔਰ ਲਿਖਿਆ ਵੀ ਆ। ਔਰ ਆਪਾਂ ਇਹ ਕਹਿ ਲਈਏ ਕਿ ਸਿੱਖਣ ਦਾ ਜੋ ਸ਼ੁਰੂਆਤ ਆ, ਬੇਸਿਕਲੀ ਉਹ ਭਾਸ਼ਾ ਤੋਂ ਹੁੰਦੀ ਆ, ਉਹ ਸ਼ਬਦਾਂ ਨਾਲ ਹੁੰਦੀ ਆ। ਆਮ ਤੌਰ ਤੇ ਆਪਾਂ ਇਹ ਕਹਿੰਦੇ ਆ ਕਿ ਜਿੰਨਾ ਵਧੀਆ ਤੁਸੀਂ ਸੁਣਦੇ ਆ, ਓਨਾ ਹੀ ਵਧੀਆ ਤੁਸੀਂ ਬੋਲਦੇ ਆ। ਜਿੰਨਾ ਸ਼ੁੱਧ ਤੇ ਵਧੀਆ ਬੋਲਦੇ ਆ ਤੁਸੀਂ, ਓਨਾ ਹੀ ਵਧੀਆ ਲਿਖਦੇ ਆ। ਅਗਰ ਤੁਸੀਂ ਸ਼ਬਦ ਗਲਤ ਸੁਣਦੇ ਆ ਨਾ, ਤਾਂ ਤੁਹਾਡਾ ਉਚਾਰਨ ਵੀ ਗਲਤ ਹੋ ਜਾਂਦਾ। ਜੇ ਗਲਤ ਉਚਾਰਦੇ ਆ ਤਾਂ ਤੁਹਾਡੇ ਲਿਖਣ ਦੇ ਵਿੱਚ ਵੀ ਉਹ ਗਲਤੀਆਂ ਜਿਹੜੀਆਂ ਉਹ ਆਉਂਦੀ। ਅਸਲ 'ਚ ਸਿੱਖਣਾ ਜਿਹੜਾ ਹੈ ਉਹ ਧੁਨੀ ਤੋਂ, ਆਵਾਜ਼ ਤੋਂ, ਸ਼ਬਦਾਂ ਤੋਂ ਸ਼ੁਰੂ ਹੁੰਦਾ ਔਰ ਸੁਣਨ ਦੀ ਬੜੀ ਵੱਡੀ ਮਹਿਮਾ ਹੈ। ਦੂਜੀ ਗੱਲ, ਅਸੀਂ ਨਾ ਸੁਣਨੋਂ ਹਟ ਗਏ, ਅਸੀਂ ਕਹਿਣ 'ਚ ਬਹੁਤ ਕਾਹਲੇ ਹੁੰਦੇ। ਦੂਜੇ ਦੀ ਗੱਲ ਸੁਣਨ ਦਾ ਸਾਡੇ ਕੋਲ ਜਾਂ ਤੇ ਸਬਰ ਨਹੀਂ ਜਾਂ ਮਾਦਾ ਨਹੀਂ। ਹਾਂ, ਜੇ ਸਾਡੇ ਹੱਕ 'ਚ ਆ ਚੱਲ ਖੁਸ਼ੀ ਹੁੰਦੀ ਆ ਵੀ ਮੇਰੇ ਹੱਕ 'ਚ, ਜੇ ਕਿਤੇ ਮਾੜੀ ਜਿਹੀ ਵੀ ਗੱਲ ਅਗਲਾ ਤੁਹਾਡੇ ਉੱਥੇ ਰੱਖ ਦੇਵੇ ਵੀ ਜਿੱਥੇ ਮੇਰੀ ਕੋਈ ਕਮਜ਼ੋਰੀ ਆ ਜਾਂ ਗਲਤੀ ਆ, ਤਾਂ ਅਸੀਂ ਦੁਸ਼ਮਣੀ ਦੀ ਹੱਦ ਤੱਕ ਉਹਦੀ ਮਤਲਬ ਕਿ ਅਈ ਤਈ ਫੇਰ ਦਿੰਦੇ ਆ। ਜਿਵੇਂ ਕਮਲ ਜੀ ਹੁਣਾਂ ਗੱਲ ਕੀਤੀ ਆ, ਜੋ ਸੋਸ਼ਲ ਮੀਡੀਆ ਤੇ ਚੱਲਦਾ, ਬੇਸਿਕਲੀ ਤਾਂ ਅਸੀਂ ਨਾ ਧਿਰਾਂ ਬਣਾ ਲੈਂਦੇ, ਅਸੀਂ ਮੋਰਚੇ ਮੱਲੇ ਹੋਏ ਆ, ਸਹੀ ਕੀ ਆ ਗਲਤ ਕੀ ਆ, ਆਪਣਾ ਬੰਦਾ ਆ ਜਿੱਡਾ ਮਰਜ਼ੀ ਭਾਵੇਂ ਗਲਤ ਆ ਤਾਂ ਆਪਾਂ ਉਹਦੇ ਨਾਲ ਆ, ਦੂਜਾ ਬੰਦਾ ਜਿੱਡੀ ਮਰਜ਼ੀ ਵਧੀਆ ਗੱਲ ਕਰੇ ਆਪਾਂ ਉਹਦੇ ਖਿਲਾਫ ਆ। ਸੋ ਇਹ ਕਹਿ ਲਈਏ ਕਿ ਸਾਡੀ ਇੱਕ ਤਰਾਸਦੀ ਆ। ਸੋ ਕਿਤਾਬਾਂ ਸਾਨੂੰ ਕਹਿ ਲਈਏ ਕਿ ਇੱਕ ਤਰ੍ਹਾਂ ਵਿਜ਼ਨ ਦਿੰਦੀਆਂ ਆ। ਪੜ੍ਹਨਾ ਇਸ ਤਰ੍ਹਾਂ ਹੈ, ਜਦੋਂ ਅਸੀਂ ਕੋਈ ਰੀਲ ਦੇਖਦੇ ਆ, ਫੋਨ ਦੇਖਦੇ ਆ, ਬੇਸਿਕਲੀ ਉਹ ਦਿਮਾਗ ਦੀ ਖਪਤ ਆ, ਤੁਹਾਡੇ ਨਿਊਰੋਨ ਨੇ ਜਿਹੜੇ ਦਿਮਾਗ ਦੇ, ਉਹ ਖਪਤ ਹੁੰਦੇ ਆ। ਕਿਤਾਬ ਪੜ੍ਹਨਾ ਇਸ ਤਰ੍ਹਾਂ ਹੈ ਜਿਵੇਂ ਐਕਸਰਸਾਈਜ਼ ਕਰਦੇ ਆ, ਜਿਵੇਂ ਅਖਾੜੇ 'ਚ ਜਾਣ ਤੋਂ ਪਹਿਲਾਂ ਕੋਈ ਬੰਦਾ ਆਪਣੇ ਸਰੀਰ ਬਣਾਉਂਦਾ ਆ, ਉਹ ਐਕਸਰਸਾਈਜ਼ ਕਰਦਾ। ਲਿਖੀ ਹੋਈ ਇਬਾਰਤ ਨੂੰ ਪੜ੍ਹਨਾ ਉਹ ਇਸ ਤਰ੍ਹਾਂ ਹੈ, ਉਹਦੇ ਨਾਲ ਐਕਸਰਸਾਈਜ਼ ਜਿਹੜੀ ਆ ਉਹ ਹੁੰਦੀ ਆ। ਸੋ ਜਿਵੇਂ ਆਪਾਂ ਸੁਣਨ ਦੀ ਗੱਲ ਕਰਦੇ ਆ, ਜਪਜੀ ਸਾਹਿਬ 'ਚ ਪੂਰੀਆਂ ਪੰਜ ਪੌੜੀਆਂ ਵੀ ਸੁਣੀਏ ਸਿੱਧ ਪੀਰ ਸੁਰਨਾਥ ਨਾ, ਸੁਣੀਏ ਸਰਾ ਗੁਣਾ ਕੇ ਗਾਹ, ਸੁਣੀਏ, ਮਤਲਬ ਸੁਣਨ ਦੇ ਨਾਲ ਜੋ ਖੰਡਾਂ ਬ੍ਰਹਿਮੰਡਾਂ ਦੀ ਸਮਝ ਉਹ ਬੰਦੇ ਨੂੰ ਪਈ ਹਨਾ। ਮਤਲਬ ਉਸ ਤੋਂ ਬਾਅਦ ਮੰਨਣ ਦੀਆਂ ਨੇ, ਫਿਰ ਸੁਣਿਆ ਮੰਨਿਆ ਮਨ ਕੀਤਾ ਭਾਉ। ਸਿਰਫ ਸੁਣਨਾ ਹੀ ਨਹੀਂ ਹੈ, ਸੁਣ ਕੇ ਜੇ ਗੱਲ ਸਹੀ ਆ ਉਹਨੂੰ ਲਾਗੂ ਵੀ ਕਰਨਾ ਹੈ। ਸੋ ਬਾਬੇ ਨੇ ਤਾਂ ਸ਼ਬਦ ਗੁਰੂ, ਵੀ ਸ਼ਬਦ ਸਾਡਾ ਗੁਰੂ ਹੈ, ਕਿਉਂਕਿ ਸਾਰਾ ਗਿਆਨ ਚੱਲੂਗਾ ਕਿਹਦੇ ਤੋਂ? ਉਹ ਸ਼ਬਦਾਂ ਦੇ ਨਾਲ ਹੀ ਅੱਗੋਂ ਜਿਹੜੀ ਆ ਉਹ ਗੱਲ ਉਹ ਬਣਦੀ ਆ। ਸੋ ਇੱਕ ਬੇਸਿਕ ਫਰਕ ਰਹਿੰਦਾ ਹੈ, ਇੱਕ ਬੰਦਾ ਜਿਹੜਾ ਕਿਤਾਬਾਂ ਨਾਲ ਜੁੜਿਆ ਹੋਇਆ ਲਿਟਰੇਚਰ ਪੜ੍ਹਦਾ ਔਰ ਇੱਕ ਨਹੀਂ ਪੜ੍ਹਦਾ, ਦੋਵਾਂ ਦੀ ਸੋਚਣੀ 'ਚ ਗੱਲਬਾਤ ਦਾ ਬਹੁਤ ਵੱਡਾ ਅੰਤਰ ਆ ਜਾਂਦਾ। ਸੋ ਪ੍ਰੋਫੈਸਰ ਭੰਡਾਲ ਹੁਣੀ ਬਹੁਤ ਵੱਡੇ ਲੇਖਕ ਨੇ, ਮੇਰੇ ਉਹ ਟੀਚਰ ਰਹੇ ਨੇ। ਬੇਸਿਕਲੀ ਮੈਂ ਉੱਦਾਂ ਸਟੂਡੈਂਟ, ਮੈਂ ਸਾਇੰਸ ਦਾ, ਐਮ ਐਸ ਸੀ ਫਿਜ਼ਿਕਸ ਮੈਂ ਕੀਤੀ ਆ, ਬਟ ਮੇਰਾ ਬਾਈ ਚਾਂਸ ਹੀ ਕਿਤਾਬਾਂ ਦੇ ਨਾਲ ਬੜਾ ਵਾਹ ਵਾਸਤਾ ਰਿਹਾ। ਪਹਿਲਾ ਨਾਵਲ ਮੈਂ ਸਰਪੰਚ ਸਾਹਿਬ ਆਪਣੇ ਨਾ ਛੇਵੀਂ 'ਚ ਸੀ, ਮੈਂ ਆਪਣੇ ਸਕੂਲ ਦੀ ਲਾਇਬ੍ਰੇਰੀ 'ਚੋਂ ਨਾ ਇੱਕ ਇੱਦਾਂ ਜਿਵੇਂ ਕਿਤਾਬਾਂ ਪਈਆਂ, ਤਾਂ ਮੈਂ ਬੇਸਿਕਲੀ ਉਹ ਨਾਵਲ ਸੀਗਾ, ਧਾਰਮਿਕ ਨਾਵਲ ਸੀ। ਉਹ ਉਸ ਸਮੇਂ ਦੀ ਲਹਿਰ ਬਾਰੇ ਸੀ ਜਦੋਂ ਆਪਣੀਆਂ ਮਿਸਲਾਂ ਦਾ ਸਮਾਂ ਸੀ। ਉਹ ਮੈਨੂੰ ਬੜਾ ਚੰਗਾ ਲੱਗਾ। ਉਸ ਤੋਂ ਬਾਅਦ ਸਾਡੀਆਂ ਕਹਾਣੀਆਂ, ਆਪਾਂ ਉਹ ਲੇਖਕਾਂ ਨਾਲ ਜੁੜਦੇ ਹਾਂ ਵੀ ਕੁਲਵੰਤ ਸਿੰਘ ਵਿਰਕ ਹੋ ਗਿਆ, ਦੂਜਿਆਂ ਦੀਆਂ ਜਿੱਦਾਂ ਦੁੱਧ ਦਾ ਛੱਪੜ ਦਸਵੀਂ ਤੱਕ। ਫਿਰ ਉਹਨਾਂ ਦਿਨਾਂ 'ਚ ਨਾਵਲ ਹੁੰਦਾ ਸੀ ਤੂਤਾਂ ਵਾਲਾ ਖੂਹ, ਸੋਹਣ ਸਿੰਘ ਸੀਤਲ ਦੀ ਕਹਿ ਲਓ ਕਿ ਮਾਸਟਰਪੀਸ ਸੀ। ਉਹਦਾ ਦੂਸਰਾ ਪਾਰਟ ਯੁੱਗ ਬਦਲ ਗਿਆ ਆ। ਉਹਦੇ ਤੋਂ ਤੁਸੀਂ ਅਸਲ ਦੇ ਵਿੱਚ ਆਪਾਂ ਛੋਟੀ ਛੋਟੀਆਂ ਚੀਜ਼ਾਂ ਤੋਂ ਸ਼ੁਰੂ ਕਰਦੇ ਹਾਂ, ਤੁਹਾਡਾ ਇੰਟਰਸਟ ਬਣਦਾ। ਔਰ ਹੋਇਆ ਕਿ ਤਰਾਸਦੀ ਹੋਈ, ਵੈਸੇ ਪਤਾ ਨਹੀਂ ਇਹ ਚੰਗਾ ਹੋਇਆ ਕਿ ਮਾੜਾ ਹੋਇਆ, ਮੈਨੂੰ ਸਾਇੰਸ ਵਿੱਚ ਦਾਖਲ ਕਰਾਤਾ ਪਲੱਸ ਵਨ 'ਚ। ਵੀ ਪੜ੍ਹਨ ਨੂੰ ਖੈਰ ਮੈਂ ਪਿੰਡ ਚੰਗਾ ਸੀ ਭਾਈ, ਹਮੇਸ਼ਾ ਹੀ ਪਿੰਡ ਦੇ ਜਮਾਤ 'ਚ ਫਸਟ ਪਹਿਲੇ ਨੰਬਰ 'ਤੇ ਆਉਂਦਾ ਸੀ। ਔਰ ਸਾਡੇ ਸਰਦਾਰ ਪ੍ਰੀਤਮ ਸਿੰਘ ਹੁਣੀ ਆਪਣੇ ਪਿੰਡ ਹੁੰਦੇ ਸੀ। ਉਹ ਮੇਰੇ ਫਾਦਰ ਸਾਹਿਬ ਹੁਣਾਂ ਨੇ ਪੁੱਛਿਆ ਵੀ ਇਹਨੂੰ ਕੀ ਰਖਾਈਏ, ਕਹਿੰਦੇ ਇਹਨੂੰ ਸਾਇੰਸ ਰਖਾ ਦਿਓ। ਹਾਲਾਂਕਿ ਔਜਲਾ ਸਾਹਿਬ ਮੈਨੂੰ ਲੱਗਦਾ ਜੇ ਮੈਂ ਲਿਟਰੇਚਰ 'ਚ ਗਿਆ ਹੁੰਦਾ ਨਾ ਤੇ ਸ਼ਾਇਦ ਸਟੋਰੀ ਹੋਰ ਹੁੰਦੀ, ਪਰ ਫਿਰ ਵੀ ਮੈਂ ਪਲੱਸ ਵਨ 'ਚ ਦਾਖਲ ਤਾਂ ਹੋ ਗਿਆ। ਅਸੀਂ ਤਿੰਨ ਚਾਰ ਜਣੇ ਇਸ ਤਰ੍ਹਾਂ ਰਲ ਗਏ, ਅਸੀਂ ਗੁਰੂ ਨਾਨਕ ਦੇਵ ਲਾਇਬ੍ਰੇਰੀ ਦਾ ਨਾ ਉੱਥੋਂ ਕਾਰਡ ਬਣਾ ਲਿਆ ਤੇ ਸਾਇੰਸ ਵਿੱਚ ਅਸੀਂ ਗਏ ਤਾਂ ਉੱਥੇ ਇੱਕ ਤਾਂ ਲੈਂਗੁਏਜ ਇੱਕਦਮ ਚੇਂਜ ਹੋ ਗਈ। ਪਹਿਲਾਂ ਆਪਾਂ ਪੰਜਾਬੀ 'ਚ ਪੜ੍ਹੇ, ਉੱਥੇ ਸਾਰੇ ਦਾ ਸਾਰਾ ਇੰਗਲਿਸ਼ ਹੋ ਗਿਆ। ਮੈਨੂੰ ਸਾਇੰਸ ਤਾਂ ਆਉਂਦੀ ਸੀ, ਪਰ ਮੇਰੀ ਅੰਗਰੇਜ਼ੀ ਵਿੱਚ ਅੰਗਰੇਜ਼ੀ ਬੈਰੀਅਰ ਬਣ ਗਈ ਤੁਹਾਡੇ ਸਿੱਖਣ ਵਾਸਤੇ। ਅੱਛਾ, ਅਸੀਂ ਦੋ ਕੁ ਮਹੀਨੇ ਮੱਥਾ ਮੁੱਥਾ ਮਾਰਿਆ, ਉਦੋਂ ਬਾਅਦ ਅਸੀਂ ਛੱਡਤਾ ਸੀ ਕਿ ਆਪਾਂ ਪੜ੍ਹਨਾ ਨਹੀਂ। ਅਸੀਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ ਜੀ। ਪੂਰਾ ਇੱਕ ਸਾਲ ਜਿਹੜੀ ਕਿਤਾਬ ਹੱਥ ਆਈ ਅਸੀਂ ਲਿਟਰੇਚਰ ਦੀਆਂ ਪੜ੍ਹੀ ਗਏ। ਬਟ ਬਾਅਦ ਦੇ ਵਿੱਚ ਵੀ ਚਲੋ ਉਹ ਮੈਂ ਬੀ ਐਸ ਸੀ ਕੀਤੀ, ਸਾਰਾ ਕੁਝ ਕੀਤਾ। ਸੋ ਮੈਨੂੰ ਉਹਦਾ ਕਮਲ ਜੀ ਫਾਇਦਾ ਬੜਾ ਹੋਇਆ। ਮੈਂ ਡਾਈਟ ਵਿੱਚ ਭੰਡਾਲ ਸਾਹਿਬ ਹੋਣਾਂ ਨਾਲ ਹੀ ਰਿਹਾ ਤੇ ਉੱਥੇ ਕਹਿ ਲਓ ਕਿ ਐਜ ਏ ਟੀਚਰ ਐਜੂਕੇਟਰ ਮੈਨੂੰ ਉਸ ਪੜ੍ਹੇ ਦਾ ਬਹੁਤ ਬੈਨੀਫਿਟ ਹੋਇਆ ਉਸ ਚੀਜ਼ ਦਾ, ਕਿਉਂਕਿ ਤੁਹਾਡੇ ਸੈਮੀਨਾਰ ਲੱਗਦੇ ਉੱਥੇ ਟੀਚਰਾਂ ਦੇ, ਲੈਕਚਰਾਰਾਂ ਦੇ, ਪ੍ਰਿੰਸੀਪਲ।
ਤੁਹਾਡੀ ਉਹ ਕਿਤਾਬ ਵੀ ਬਹੁਤ ਅੱਛੀ ਹੈ ਜਿਹੜੀ ਤੁਸੀਂ ਲਿਖੀ ਸੀ ਡਾਈਟ ਦੇ ਵਿੱਚ, ਬਹੁਤ
ਹਾਂਜੀ, ਡਾਈਟ 'ਚ ਹਾਂਜੀ ਦੋ ਕਿਤਾਬਾਂ ਉੱਥੇ ਉਹ ਲਿਖੀਆਂ, ਬੇਸ਼ੱਕ ਉਹ ਹੈਗੀਆਂ ਉਹਦੀਆਂ ਸੀਗੀਆਂ, ਆਪਣੇ ਕੋਰਸ ਦੀਆਂ ਹੀ ਸੀਗੀਆਂ।
ਹਾਂ, ਨਹੀਂ ਪਰ ਵਧੀਆ ਸੀ, ਬਹੁਤ ਅੱਛੀ।
ਤੇ ਉਹ ਚਲੋ ਉਹ ਤੁਹਾਡੇ ਵਰਗੇ ਲੋਕਾਂ ਦੀ ਸੰਗਤ ਦਾ ਕਹਿ ਲਈਏ। ਬਾਕੀ ਗੱਲ ਲੈਂਗੁਏਜ ਦੀ, ਭਾਸ਼ਾ ਦੀ ਹੈ ਵੀ ਭਾਸ਼ਾ ਕਿਉਂ ਬਚਾਉਣੀ ਹੈ ਪੰਜਾਬੀ ਨੂੰ। ਕਾ ਪਹਿਲੀ ਤਾਂ ਗੱਲ ਇਹ ਹੈ ਕਿ ਪੰਜਾਬੀ ਸਾਡੀ ਰਾਸ਼ਟਰੀ ਭਾਸ਼ਾ ਹੈ। ਇੱਕ ਬਹੁਤ ਵੱਡਾ ਭੁਲੇਖਾ ਰਹਿੰਦਾ ਜਦੋਂ ਆਪਾਂ ਕਹਿੰਦੇ ਨੇ, ਕੋਈ ਬੰਦਾ ਕਹਿੰਦਾ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ, ਇਹ ਗਲਤ ਨਹੀਂ ਹੈ। ਸਾਡੀਆਂ ਤੇਈ ਰਾਸ਼ਟਰੀ ਭਾਸ਼ਾਵਾਂ ਆ, ਸੰਵਿਧਾਨ ਦਾ ਸ਼ਡਿਊਲ ਅੱਠ ਇਹ ਕਹਿੰਦਾ। ਹਾਂ, ਜਿਹੜੀ ਇੱਕ ਵੱਖਰੀ ਗੱਲ ਹੈ, ਸਾਡੀਆਂ ਦੋ ਸਟੇਟ ਲੈਂਗੁਏਜਸ ਨੇ, ਇੱਕ ਹਿੰਦੀ ਹੈ, ਦੂਜੀ ਇੰਗਲਿਸ਼ ਹੈ। ਸੈਂਟਰ ਗਵਰਨਮੈਂਟ ਦਾ ਕੰਮ ਜਿਹੜਾ ਦੋ ਲੈਂਗੁਏਜਸ ਦੇ ਵਿੱਚ ਉਹ ਚੱਲਦਾ ਆ। ਪਰ ਆਪਾਂ ਜਦੋਂ ਇਹ ਕਹਿ ਦਿੰਨੇ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈ, ਉਹਦੇ ਤੋਂ ਇੰਪ੍ਰੈਸ਼ਨ ਇਹ ਜਾਂਦਾ ਵੀ ਕੱਲੀ ਹਿੰਦੀ ਹੀ ਸਾਡੀ ਰਾਸ਼ਟਰੀ ਭਾਸ਼ਾ। ਇਸ ਤਰ੍ਹਾਂ ਨਹੀਂ ਹੈ। ਸਾਰੇ ਦੀਆਂ ਸਾਰੀਆਂ ਬਾਈ ਦੀਆਂ ਬਾਈ ਭਾਸ਼ਾਵਾਂ ਸਾਡੀਆਂ ਨੈਸ਼ਨਲ ਲੈਂਗੁਏਜਸ ਨੇ ਔਰ ਸਾਡੀਆਂ ਕਲਾਸਿਕ ਲੈਂਗੁਏਜਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਈਵਨ ਫਾਰਸੀ ਵੀ ਹੈ, ਸੰਸਕ੍ਰਿਤ ਹੈ, ਤਾਮਿਲ ਹੈ। ਸੋ ਪਿੱਛੇ ਇੱਕ ਅੱਧੀ ਲੈਂਗੁਏਜ ਜਿਹੜੀ ਹੋਰ ਵੀ ਉਹਦੇ 'ਚ ਸ਼ਾਮਲ ਜਿਹੜੀ ਆ ਉਹ ਕੀਤੀ ਗਈ ਆ। ਹੁਣ ਮਸਲਾ ਹੈ ਕਿ ਇਹਨੂੰ ਬਚਾਉਣਾ ਕਿਉਂ ਹੈ? ਆਪਾਂ ਕਹਿ ਲਈਏ ਕਿ ਪੰਜਾਬੀ, ਇੰਗਲਿਸ਼ ਸਾਡੀ ਰੁਜ਼ਗਾਰ ਦੀ ਭਾਸ਼ਾ ਹੈ। ਸੋ ਤੁਹਾਡਾ ਹੋਣਾ, ਤੁਸੀਂ ਕੀ ਆ, ਕਿਉਂ ਆ, ਤੁਹਾਡਾ ਪਿਛੋਕੜ ਕੀ ਆ, ਜਿਹੜੀਆਂ ਸਮੱਸਿਆਵਾਂ ਅੱਜ ਸਾਡੇ ਸਾਹਮਣੇ ਆ ਨਾ, ਇਹਦੀਆਂ ਜਿਹੜੀਆਂ ਜੜ੍ਹਾਂ ਆ ਉਹ ਪੰਜਾਹ ਸਾਲ ਸੌ ਸਾਲ ਪਿੱਛੇ ਹੁੰਦੀਆਂ। ਸਮੱਸਿਆ ਅੱਜ ਤਾਂ ਸਾਹਮਣੇ ਆ ਨਾ, ਉਹ ਬੂਟਾ ਬਣ ਕੇ ਸਾਹਮਣੇ ਆ ਗਈ ਹੋਈ ਆ। ਬਟ ਜੇ ਇਹਨੂੰ ਸਮਝਣਾ, ਜੇ ਕਿਸਾਨੀ ਦੀ ਪ੍ਰੋਬਲਮ ਆ, ਇਹ ਕਿੱਦਾਂ ਖੜੀ ਹੋਈ ਆ, ਕਿਉਂ ਹੋਈ ਆ, ਇਹਦੇ ਲਈ ਜੇ ਤੁਸੀਂ ਇਤਿਹਾਸ ਵਿੱਚ ਨਹੀਂ ਜਾਓਗੇ, ਉਹਨੂੰ ਸਮਝੋਗੇ ਨਹੀਂ। ਦੂਸਰੀ ਗੱਲ ਕਿ ਤੁਸੀਂ ਦੁਨੀਆ 'ਚ ਜਿੱਥੇ ਮਰਜ਼ੀ ਚਲੇ ਜਾਓ, ਜਿੰਨੇ ਮਰਜ਼ੀ ਵੱਡੇ ਹੋ ਜਾਓ, ਜਿੰਨੇ ਮਰਜ਼ੀ ਉੱਚੇ ਉੱਡਣ ਲੱਗ ਪਓ, ਜੇ ਤੁਸੀਂ ਜੜ੍ਹਾਂ ਤੋਂ ਟੁੱਟ ਜਾਂਦੇ ਆ ਤਾਂ ਐਟ the and ਤੁਸੀਂ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ। ਬਹੁਤ ਲੋਕਾਂ ਨਾਲ ਹੋਇਆ। ਜਿਹੜਾ ਬੰਦਾ ਆਪਣੀ ਰੂਹਾਨੀਅਤ ਨਾਲ, ਆਪਣੇ ਕਲਚਰ ਦੇ ਨਾਲ, ਆਪਣੀ ਜੋ ਮੇਨ ਲੈਂਗੁਏਜ ਤੋਂ ਟੁੱਟ ਗਿਆ, ਚਾਹੇ ਉਹ ਦੁਨੀਆ ਤੇ ਵੀ ਰਾਜ ਕਰਨ ਲੱਗ ਪਿਆ, ਉਹ ਅੰਤਮ ਸਮਾਂ ਉਸ ਦਾ ਡਿਪਰੈਸ਼ਨ ਦੇ ਵਿੱਚ ਗਿਆ। ਇਹ ਫੈਕਟ ਹੈ ਦੁਨੀਆ ਦੇ ਵਿੱਚ। ਹੁਣ ਸਾਡੇ ਅਗਲੀ ਜਨਰੇਸ਼ਨ ਤੱਕ ਸਾਡਾ ਇਹ ਜੋ ਫਿਲਾਸਫੀ ਹੈ ਜੋ ਬਾਬੇ ਨਾਨਕ ਨੇ ਦਿੱਤੀ ਹੈ ਪੂਰੀ ਦੁਨੀਆ ਦੇ ਵਿੱਚ, ਇਹ ਨਹੀਂ ਹੈ ਕਿ ਬਾਕੀ ਕੋਈ ਫਿਲਾਸਫੀ ਹੈ ਨਹੀਂ, ਪਰ ਸਾਡੇ ਖਿੱਤੇ ਦੇ ਵਿੱਚ ਇੱਕ ਅਲੋਕਾਰ ਘਟਨਾ ਹੈ। ਸੋ ਇਸ ਤਰ੍ਹਾਂ ਦੀ ਫਿਲਾਸਫੀ ਜਿਹੜੀ ਕਿ ਸਰਬ ਸਾਂਝੀਵਾਲਤਾ ਦੀ ਹੈ, ਜਿਹਨੇ ਪਹਿਲੀ ਵਾਰੀ ਚੋਟ ਕੀਤੀ ਇਸ ਸਿਸਟਮ ਦੇ ਉੱਤੇ ਜੋ ਨਾ ਬਰਾਬਰੀ ਦੇ ਉੱਪਰ ਖੜਾ ਸੀ, ਸੋ ਉਹਨੂੰ ਅਪਲਾਈ ਵੀ ਕੀਤਾ, ਉਸ ਚੀਜ਼ ਨੂੰ ਕਹਿ ਲਈਏ ਕਿ ਉਹਨਾਂ ਪ੍ਰੈਕਟੀਕਲੀ ਵੀ ਕਰਕੇ ਦਿਖਾਇਆ। ਸੋ ਲੰਗਰ ਸ਼ੁਰੂ ਕਰਨਾ ਬੇਸਿਕਲੀ ਦੋ ਹੀ ਇਹਦੇ ਨੇ ਕਿ ਪਹਿਲੀ ਤਾਂ ਗੱਲ ਇਕੱਠੇ ਬਹਿ ਕੇ ਖਾਓ, ਦੂਸਰਾ ਤੁਹਾਡੇ 'ਚ ਉਹ ਵਾਲੀ ਜਿਹੜੀ ਦਿਮਾਗਾਂ 'ਚ ਫਸਿਆ ਹੁੰਦਾ ਵੱਡੇ ਹੋਣ ਦਾ, ਛੋਟੇ ਹੋਣ ਦਾ, ਉਹ ਗੱਲ ਨਿਕਲਦੀ ਹੈ। ਸੋ ਬਹੁਤ ਔਖਾ ਸ਼ੁਰੂ ਹੋਇਆ, ਐ ਨਹੀਂ ਹੋ ਗਿਆ ਵੀ ਗੁਰੂ ਸਾਹਿਬ ਨੇ ਕਹਿ ਦਿੱਤਾ ਤਾਂ ਲੋਕ ਇਕੱਠੇ ਬਹਿ ਕੇ ਪਹਿਲੇ ਦਿਨ ਹੀ ਖਾਣ ਲੱਗ ਗਏ, ਬੜਾ ਵਿਰੋਧ ਹੋਇਆ। ਈਵਨ ਗੁਰੂ ਗੋਬਿੰਦ ਸਿੰਘ ਤੱਕ ਵੀ ਇਹ ਕੰਮ ਚੱਲਦਾ ਸੀ। ਜਦੋਂ ਅੰਮ੍ਰਿਤ ਸੰਚਾਰ ਪਹਿਲੀ ਵਾਰ ਹੋਇਆ, ਆਪਾਂ ਨੂੰ ਕੀ ਲੱਗਦਾ ਕਿ ਮੂੰਹ ਇੱਕ ਤਾਂ ਇੱਦਾਂ ਹੀ ਲਾ ਲਿਆ ਹੋਊ, ਉੱਥੇ ਵਿਰੋਧ ਹੋਇਆ। ਮਤਲਬ ਉਹ ਕਹਿੰਦੇ ਠੀਕ ਆ ਵੀ ਲੰਗਰ ਆ ਆਪਣੀ ਥਾਲੀ 'ਚ ਖਾਂਦਾ, ਮੈਂ ਆਪਣੀ 'ਚ, ਉਹ ਬਾਟੇ ਨੂੰ ਮੂੰਹ ਲਾਉਣਾ ਇਹ ਤਾਂ ਬੜੀ ਗਾਂਹ ਦੀ ਗੱਲ ਹੋ ਗਈ। ਗੁਰੂ ਸਾਹਿਬ ਨੇ ਜਾਣ ਕੇ ਕੀਤਾ ਬਈ ਤੁਹਾਡੇ ਦਿਮਾਗਾਂ 'ਚ ਫਸੀ ਆ, ਇਹ ਕੱਢਣੀ ਆ ਗੱਲ। ਸੋ ਪਹਾੜੀ ਰਾਜਿਆਂ ਨਾਲ ਸਾਰੇ ਦੇ ਸਾਰੇ ਪ੍ਰੋਬਲਮ ਸਿਰਫ ਇਸੇ ਵਜ੍ਹਾ ਕਰਕੇ ਸੀ। ਉਹ ਕਹਿੰਦੇ ਸੀ ਵੀ ਇਹਨਾਂ ਨੂੰ ਕੱਢ ਦਿਓ, ਅਸੀਂ ਤੁਹਾਡੇ ਨਾਲ ਹਾਂ। ਪਰ ਉਹ ਕਹਿੰਦੇ ਵੀ ਇਹ ਨਹੀਂ, ਇਹ ਨਾਲ ਰਹਿਣਗੇ, ਤੁਸੀਂ ਨਾਲ ਆਉਣਾ ਆਓ, ਨਹੀਂ ਤੇ ਨਾ ਆਓ। ਸੋ ਗੱਲ ਪਾਸੇ ਚਲੇ ਗਈ, ਆਪਾਂ ਭਾਸ਼ਾ ਦੀ, ਲੈਂਗੁਏਜ ਦੀ ਗੱਲ ਕਰ ਰਹੇ ਹਾਂ। ਸੋ ਭਾਸ਼ਾ ਦੇ ਨਾਲ, ਲੈਂਗੁਏਜ ਦੇ ਨਾਲ ਸਾਡਾ ਕਲਚਰ, ਸਾਡਾ ਇਤਿਹਾਸ, ਸਾਡੀ ਗੁਰਬਾਣੀ ਉਹ ਅਗਲੀ ਪੀੜ੍ਹੀ ਤੱਕ ਪਹੁੰਚਦੀ। ਭਾਸ਼ਾ ਦੀ ਅਹਿਮੀਅਤ ਇਹ ਹੈ। ਹੁਣ ਕਨਵੈਂਟ ਪੜ੍ਹੇ ਹੋਏ ਬੱਚੇ, ਸਾਡੇ ਹੀ ਬੱਚੇ, ਚਲੋ ਜਿਹੜੇ ਅਸੀਂ ਪਿੰਡ 'ਚ ਰਹਿੰਦੇ ਹਾਂ, ਹੁਣ ਸਾਡੇ ਬਹੁਤ ਸਾਰੇ ਈਵਨ ਚਲੋ ਅਸੀਂ ਹਿੰਦੂਆਂ ਨੂੰ ਤਾਂ ਦੋਸ਼ ਦਿੰਦੇ ਹਾਂ ਬਈ ਉਹਨਾਂ ਨੇ ਪੰਜਾਬੀ ਨੂੰ ਅਪਣਾਇਆ ਨਹੀਂ। ਸਾਡੇ ਵੀ ਜਿਹੜੇ ਬਹੁਤ ਲੋਕ ਹਾਈ ਫਾਈ ਹੋਣ ਲੱਗ ਪਏ, ਬੱਚੇ ਇੰਗਲਿਸ਼ ਪੜ੍ਹੀ ਜਾਂਦੇ, ਉਹ ਪੰਜਾਬੀ 'ਚ ਗੁਟਕਾ ਸਾਹਿਬ ਨਹੀਂ ਪੜ੍ਹ ਸਕਦੇ, ਉਹ ਇੰਗਲਿਸ਼ ਦੇ ਵਿੱਚ ਹੀ ਗੁਟਕਾ ਸਾਹਿਬ ਆਉਂਦਾ, ਉਹਨੂੰ ਹੀ ਉਹ ਉਹ ਪੜ੍ਹਦੇ ਆ। ਸੋ ਇੱਕ ਦਿਨ ਸਰ ਮੈਂ ਪਿੱਛੇ ਰਹੇ ਆਪਣੇ ਇੱਕ ਗੱਗੀ ਪੰਡਤ ਹੁਣੀ ਆ, ਸਨਾਤਨੀ ਨੇ, ਉਹ ਵੈਸੇ ਗੱਲ ਲੌਜਿਕ ਦੀ ਕਰਦੇ ਨੇ, ਉਹ ਕਹਿੰਦੇ ਹਿੰਦੀ ਦਾ ਸਨਾਤਨ ਨਾਲ ਕੋਈ ਲੈਣ ਦੇਣ ਨਹੀਂ, ਹਿੰਦੀ ਬਹੁਤ ਨਵੀਂ ਭਾਸ਼ਾ ਆ ਔਰ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਹੀ ਇਹ ਲਗਭਗ ਖੜੀ, ਅਠਾਰਾਂ ਸੌ ਸਤਵੰਜਾ ਤੋਂ ਬਾਅਦ ਹੀ ਉਰਦੂ ਤੇ ਹਿੰਦੀ ਜਿਹੜੀਆਂ ਇਹਨਾਂ ਦਾ ਜਨਮ ਹੁੰਦਾ। ਸੋ ਤੁਸੀਂ ਲੇਖਕ ਆ, ਤੁਸੀਂ ਕੋਈ ਵੀ ਚਾਰ ਸੌ ਸਾਲ ਪੁਰਾਣੀ ਕਿਤਾਬ ਦਿਖਾਲ ਦਿਓ ਵੀ ਹਿੰਦੀ 'ਚ ਲਿਖੀ ਹੈ, ਨਹੀਂ ਹੈਗੀ। ਸੰਸਕ੍ਰਿਤ 'ਚ ਹੋਊਗੀ, ਵੈਦਿਕ ਭਾਸ਼ਾ 'ਚ ਹੋਊਗੀ, ਬ੍ਰਜ 'ਚ ਹੋਊਗੀ, ਖੜੀ ਬੋਲੀ 'ਚ ਹੋਊਗੀ, ਹਿੰਦੀ 'ਚ ਨਹੀਂ ਹੈਗੀ। ਪਰ ਪੰਜਾਬੀ ਦੇ ਵਿੱਚ ਤੁਹਾਨੂੰ ਹਜ਼ਾਰ ਸਾਲ, ਦੋ ਹਜ਼ਾਰ ਸਾਲ ਪੁਰਾਣੀਆਂ ਵੀ ਲਿਖਤਾਂ ਜਿਹੜੀਆਂ ਉਹ ਮਿਲ ਜਾਣ। ਸੋ ਪੰਜਾਬੀ ਕਹਿ ਲਓ ਕਿ ਹਿੰਦੀ ਨਾਲੋਂ ਕਿਤੇ ਵੱਧ ਰਿਚ, ਕਿਤੇ ਜ਼ਿਆਦਾ ਪੁਰਾਣੀ ਜਿਹੜੀ ਐਂਸ਼ੀਅੰਟ ਲੈਂਗੁਏਜ ਹੈ। ਸੋ ਆਪਾਂ ਕਹਿੰਦੇ ਵੀ ਸਿੱਧਾਂ ਦੇ ਡੇਰਿਆਂ ਤੋਂ ਇਹ ਆਈ ਆ। ਜਿਵੇਂ ਗੋਰਖਨਾਥ ਪੰਜਾਬੀ ਸੀ ਬੇਸਿਕਲੀ, ਆਪਾਂ ਸ਼ਬਦ ਸੁਣਦੇ ਆ ਵੀ ਗੱਲੀਂ ਜੋਗ ਨਾ ਹੋਈ, ਬੇਸਿਕਲੀ ਗੋਰਖਨਾਥ ਦਾ ਆ। ਬਾਬੇ ਨੇ ਉਸੇ ਉਹਦੇ ਸ਼ਬਦ ਰਾਹੀਂ ਉਸ ਨੂੰ ਉਹ ਗੱਲ ਜਿਹੜੀ ਆ ਉਹ ਸਮਝਾਈ। ਮੈਂ ਸਰ ਪਿਛਲੇ ਹੈ ਨਾ ਮਹੀਨੇ ਕੁ ਤੋਂ ਆਸਾ ਦੀ ਵਾਰ ਨੂੰ ਬੜੇ ਧਿਆਨ ਨਾਲ ਸੁਣਨਾ ਸ਼ੁਰੂ ਕੀਤਾ। ਐਡੀ ਕਮਾਲ ਦੀ ਰਚਨਾ ਹੈ ਜੀ, ਸਾਰੀ ਫਿਲਾਸਫੀ। ਮੈਂ ਭੰਡਾਲ ਸਾਹਿਬ ਨੂੰ ਵੀ ਭੇਜੀ, ਮੈਂ ਕਿਹਾ ਤੂੰ ਕਾਮਰੇਡ ਆ, ਓਕੇ ਆ, ਬਟ ਇੱਕ ਵਾਰੀ ਇਹਨੂੰ ਸਮਝ ਕੇ ਦੇਖ। ਮਤਲਬ ਇਹ ਨਹੀਂ ਹੈਗਾ ਵੀ ਮੈਂ ਕਿਹਾ ਜਦ ਅਸੀਂ ਲੈਨਿਨ ਦੀਆਂ ਕਿਤਾਬਾਂ ਪੜ੍ਹ ਲੈਂਦੇ ਹਾਂ, ਅਸੀਂ ਚਲੋ ਵਿਸ਼ਵਾਸ ਰੱਖਦੇ ਹਾਂ ਬਾਬੇ 'ਚ, ਅਸੀਂ ਕਾਮਰੇਡਾਂ ਦੀਆਂ ਕਿਤਾਬਾਂ ਪੜ੍ਹਦੇ ਤਾਂ ਤੁਹਾਨੂੰ ਕੀ ਅਲਰਜੀ ਆ? ਉਹ ਕਹਿੰਦਾ ਨਹੀਂ, ਸਾਨੂੰ ਅਲਰਜੀ ਨਹੀਂ ਹੈ। ਤੇ ਅੱਛਾ, ਉਹਦੇ 'ਚ ਸਾਰੇ ਇੱਕ ਆਉਂਦਾ ਵੀ ਪੜ੍ਹ ਪੁਸਤਕ ਸੰਧਿਆ ਬਾਦਿੰ।
ਸਿਰਫ ਕੁਝ ਬਦਲ ਸੁਣਾ।
ਅੱਛਾ, ਮੈਨੂੰ ਬੜੀ ਦੇਰ ਸਮਝ ਨਾ ਲੱਗੀ। ਕਹਿੰਦਾ ਵੀ ਅਸੀਂ ਚਲੋ ਇੱਕ ਤਾਂ ਅਸੀਂ ਪੜ੍ਹਦੇ ਹਾਂ, ਬਹੁਤੀ ਗਿਣਤੀ ਸਾਡੇ ਵਰਗਿਆਂ ਦੀ ਇਸ ਗੱਲ 'ਚ ਆ ਵੀ ਬਹਿਸ ਕਰਨੀ ਆ, ਵਾਦ ਵਿਵਾਦ ਕਰਨਾ ਆ, ਅਗਲੇ ਨੂੰ ਗੱਲਾਂ ਬਾਤਾਂ 'ਚ ਥੱਲੇ ਲਾਉਣਾ, ਤਾਂ ਕਿਤਾਬ ਪੜ੍ਹ ਰਿਹਾ ਮੈਂ ਵੀ ਪੜ੍ਹ ਪੁਸਤਕ ਸੰਧਿਆ ਬਾਦਿੰ। ਮਤਲਬ ਇਹ ਉਸ ਵੇਲੇ ਵੀ ਤੁਸੀਂ ਉਹਨਾਂ ਦੀ ਸੋਚ ਵੇਖੋ ਕਿੱਥੇ ਸੀ। ਸੋ ਮੈਂ ਕਹਿ ਲਓ ਵੀ ਇਸ ਪਿੰਡ ਦਾ ਹੋਣ ਕਰਕੇ ਵੀ ਸਰ ਸੁਖਚੈਨ ਸਿੰਘ ਹੁਣਾਂ ਦਾ ਵੀ ਬਹੁਤ ਵੱਡਾ ਕੰਮ ਕਰ ਰਿਹਾ। ਸੋ ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਹੀ ਬੇਟੇ ਜਿਹੜੇ ਅੰਮ੍ਰਿਤ ਸਿੰਘ, ਕੈਨੇਡਾ ਦੇ ਵਿੱਚ ਢਾਡੀ ਕਲਾ 'ਚ ਉਹਨਾਂ ਨੇ ਉੱਥੇ ਗੋਲਡ ਮੈਡਲ ਜਿਹੜਾ ਉਹ ਲਿਆ ਆ, ਦੋ ਗੋਲਡ ਮੈਡਲ ਉਹਨਾਂ ਲਏ ਆ। ਸੋ ਆਪਣੇ ਅੱਜ ਸਾਡੇ ਹਰਨੇਕ ਹੁਣੀ ਨਹੀਂ ਆਏ, ਉਹਨਾਂ ਦਾ ਵੀ ਕਹਿ ਲਓ ਵੀ ਕਹਿ ਲਓ।